ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ ਜੀ। ਠੀਕ ਹੈ ਜੀ। ਬਾਈ ਕੋਲ ਇੱਕ ਤੋਕੜ ਹੈਗੀ ਗਾਂ। ਠੀਕ ਹੈ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਆਪਣਾ?
ਨਾਮ ਬਈ ਖੁਸ਼ਕੀਰਤ ਸਿੰਘ, ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਨੰਬਰ ਭਰਾ ਆਪਣਾ?
ਨੰਬਰ ਬਈ 9668069403।
ਠੀਕ ਹੈ ਜੀ। ਕਿੰਨੇ ਨਗ ਪਕਾਊ ਵੀਰੇ ਆਪਣੇ ਕੋਲ?
ਦੋ ਆ ਜੀ।
ਠੀਕ ਆ।
ਹਾਂ।
ਤੇ ਕਿਹੜੇ ਕਿਹੜੇ ਨੇੜੇ ਨੇੜੇ ਪਿੰਡ ਪੈਂਦੇ ਇੱਧਰ?
ਨੇੜੇ ਬਈ ਇੱਧਰ ਤਾਂ ਬਲਾਸਪੁਰ ਪੈ ਜਾਂਦਾ, ਇੱਧਰ ਹਿੰਮਤਪੁਰਾ ਰਹਿ ਜਾਂਦਾ।
ਠੀਕ ਹੈ ਜੀ।
ਹਾਂ।
ਬਾਕੀ ਟੱਲੇ ਵਾਲਾ ਬਹੁਤ ਉਧਰ ਨੂੰ ਆ ਗਿਆ ਜੀ।
ਹਾਂ।
ਠੀਕ ਹੈ ਜੀ। ਪਹਿਲੀ ਬੱਸੀ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇਹ ਵੀਰੇ ਉਮਰ ਹੋਊਗੀ 1.5 ਕੁ ਸਾਲ ਦੀ।
ਹਾਂਜੀ।
ਟੀਕਾ ਭਰਾਉਣ ਦੇ ਲਗਭਗ ਕਾਬਲ ਹੀ ਹੈਗੀ ਬੱਸੀ।
ਠੀਕ ਹੈ ਜੀ।
ਹਾਂ।
ਕੱਦ ਕਾਠ ਸੁੱਖ ਨਾਲ ਸੋਹਣਾ।
ਹਾਂ ਹਾਂ।
ਤੇ ਥਣ ਚਾਰ ਹੀ?
ਚਾਰ ਹੀ ਥਣ ਆ ਬਾਈ।
ਠੀਕ ਹੈ ਜੀ। ਚਾਰ ਥਣ ਨਿਖੜਵੇਂ ਜੀ, ਦੇਖ ਸਕਦੇ ਹੋ। ਕਰਮਾਂ ਵਾਲੀ। ਠੀਕ ਹੈ ਜੀ, ਨਿਖੜਵੇਂ ਥਣ ਆ। ਹਾਂਜੀ ਬਾਈ, ਤੋਰ ਕੇ ਦਿਖਾਓ ਜੀ ਇਹਨੂੰ।
ਤੋਰ ਦਿੰਦੇ ਆ ਵੀਰੇ।
ਲਓ ਭਰਾ, ਸੋਹਣੀ ਆ, ਕੱਦ ਕਾਠ ਸੋਹਣਾ ਤੇ ਟੀਕੇ ਦੇ ਜਮਾ ਬਾਈ ਕਹਿੰਦੇ ਕਾਬਲ ਆ। ਠੀਕ ਹੈ ਜੀ। ਤੇ ਲਓ ਜੀ, ਤੋਰਾ ਤਾਰਾ ਚੈੱਕ ਕਰ ਸਕਦੇ ਹੋ। ਤੋਰ ਲਓ ਜੀ, ਤੋਰ ਲਓ, ਇੱਧਰ ਤੋਰ, ਲੰਮਾ ਤੋਰ ਲਓ। ਲਓ ਜੀ, ਕੱਦ ਕਾਠ ਵੈੜ ਦਾ ਸੋਹਣਾ। ਫੇਸ ਕੁਆਲਿਟੀ ਦਿਖਾ ਦੇ ਵੀਰੇ।
ਲੈ।
ਆ ਲਓ ਜੀ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ। ਬੰਨ੍ਹ ਦਿਓ ਜੀ, ਬੰਨ੍ਹ ਦਿਓ। ਠੰਡੀ ਸੀਲ ਆ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਹਾਂਜੀ ਵੀਰ ਜੀ, ਰੇਟ ਦੱਸੋ ਜੀ ਇਹਦਾ।
ਰੇਟ ਵੀਰੇ ਫੋਨ ਤੇ ਕਰ ਲਾਂਗੇ।
ਠੀਕ ਹੈ ਜੀ। ਰੇਟ ਬਾਈ ਜੀ ਕਹਿੰਦੇ ਫੋਨ ਤੇ ਕਰਾਂਗੇ ਜੀ।
ਹਾਂ, ਮੁੱਲ ਬਈ ਜਾਇਜ਼ ਹੋਊਗਾ।
ਜਾਇਜ਼ ਹੀ ਹੋਊਗਾ ਜੀ, ਬਾਹਲਾ ਰੇਟ ਤਾਂ ਨਹੀਂ ਮੰਗਦੇ?
ਹਾਂ ਹਾਂ। ਨਾ ਨਾ ਬਈ।
ਠੀਕ ਹੈ ਜੀ। ਤੇ ਹਾਂਜੀ ਬਾਈ ਜੀ, ਵੈੜ ਦਾ ਦੱਸੋ ਜੀ।
ਇਹ ਬਈ ਤੋਕੜ ਆ ਗਈ।
ਹਾਂਜੀ।
ਸੂਈ ਬਈ 3-4 ਮਹੀਨਿਆਂ ਦੀ ਹੋਊਗੀ, ਆਪਾਂ ਤਾਂ ਗਾਂਹ ਤੋਂ ਆਈ ਆ ਬਈ ਆਪਣੇ ਕੋਲੇ।
ਠੀਕ ਹੈ ਜੀ।
ਹਾਂ।
ਤੇ ਰੇਟ ਵੀਰੇ?
ਰੇਟ ਬਈ ਇਹਦਾ ਵੀ ਫੋਨ ਤੇ ਕਰ ਲਾਂਗੇ। ਦੁੱਧ 4 ਕਿਲੋ ਆ ਬਈ ਇਹਦੇ ਥੱਲੇ।
ਅੱਛਾ, ਦੋ ਟਾਈਮ, ਇੱਕ ਟਾਈਮ ਦਾ 2 ਕਿਲੋ
ਇੱਕ ਟਾਈਮ ਦਾ 2 ਕਿਲੋ ਆ ਬਈ, ਖੁੱਲਾ ਦੁੱਧ ਆ। ਹਾਂ ਹਾਂ, ਦੋਨੇ ਟਾਈਮ ਮਿਲਦੀ ਆ ਬਈ, ਬਾਹਲੀ ਆ।
ਦੋਨੇ ਟਾਈਮ ਮਿਲਦੀ ਆ। ਠੰਡੀ ਸੀਲ ਕਿੰਨੀ ਕਾ? ਲਓ ਜੀ, ਬਾਈ ਕਹਿੰਦਾ ਧਾਰਾਂ ਵੀ ਮਾਰ ਕੇ ਦਿਖਾ ਦਿੰਦੇ ਆ।
ਲੈ।
ਲਓ ਜੀ, ਲੈ ਬਾਈ ਧਾਰਾਂ ਮਾਰਤੀਆਂ ਜੀ। ਠੀਕ ਹੈ ਜੀ। ਬਾਕੀ ਸੇਵਾ ਦਾ ਜੀ।
ਹਾਂ ਬਈ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਵੀਰ ਜੀ ਤੁਹਾਡੇ ਕੋਲ ਆਈ ਨੂੰ?
ਬਾਈ ਆਪਣੇ ਕੋਲ ਤਾਂ ਪਰਸੋਂ ਚੌਥੀ ਆਈ ਆ।
ਠੀਕ ਹੈ ਜੀ।
ਹਾਂ,
ਲਓ ਜੀ, ਬਾਈ ਜੀ ਤੋਰ ਕੇ ਦਿਖਾਉਂਦਾ ਗਾਂ ਨੂੰ। ਲਓ ਜੀ, ਕੱਦ ਕਾਠ ਸੁੱਖ ਨਾਲ ਵਧੀਆ। ਠੀਕ ਹੈ ਜੀ। ਸਿੰਗ ਜ਼ਰੂਰ ਹੈਗਾ ਮਾੜਾ ਜਿਹਾ। ਤੋਰ ਦੀ ਲੰਮੀ ਤੋਰ।
ਇਹ ਤਾਂ ਬਾਈ ਫੋਟ ਜੀ ਫੁੱਟੀ ਵੀ ਆ ਯਾਰ।
ਠੀਕ ਹੈ ਜੀ, ਠੀਕ ਹੈ। ਲਓ ਜੀ,
ਤੋਰੇ ਤੂਰੇ ਦੀ ਇੱਕ ਨੰਬਰ ਆ ਬਈ, ਐ ਨਹੀਂ ਹੈਗੀ ਕੋਈ।
ਠੀਕ ਹੈ ਜੀ, ਠੀਕ ਹੈ। ਮੋੜ ਲਓ ਜੀ, ਮੋੜ ਲਓ। ਲਓ ਜੀ, ਫੇਸ ਕੁਆਲਿਟੀ। ਰੇਟ ਬਾਈ ਜੀ ਕਹਿੰਦਾ ਫੋਨ ਤੇ ਕਰਾਂਗੇ। ਠੀਕ ਹੈ ਜੀ। ਬਾਕੀ ਸੇਵਾ ਦਾ ਦੁੱਧ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਪਿੰਡ ਮਾਸੀਕੇ, ਜ਼ਿਲ੍ਹਾ ਮੋਗਾ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.